ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਅੱਜ ਆਪਾਂ ਚੱਲੇ ਆਂ ਭਗਤ ਨਾਮਦੇਵ ਜੀ ਦੇ ਦਰਸ਼ਨ ਕਰਨ ਵਾਸਤੇ ਹਜ਼ੂਰ ਸਾਹਿਬ ਤੋਂ। ਗੱਡੀ ਦੇ ਵਿੱਚ ਬੈਠ ਗਏ ਆਂ ਤੇ ਹੁਣ ਜਿਵੇਂ ਜਿਵੇਂ ਅੱਗੇ ਅੱਗੇ ਤੁਹਾਨੂੰ ਦਿਖਾਵਾਂਗੇ ਜਿਹੜੇ ਜਿਹੜੇ ਗੁਰਦੁਆਰਾ ਸਾਹਿਬ ਰਸਤੇ ਵਿੱਚ ਆਣਗੇ। ਚੱਲੇ ਆਂ ਦਰਸ਼ਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ, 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 ਵਾਹਿਗੁਰੂ।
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 ਵਾਹਿਗੁਰੂ ਜੀ, ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਦਮਦਮਾ ਸਾਹਿਬ, ਬਸਮਤ ਨਗਰ। ਸਮਾਂ ਸਾਨੂੰ ਲੱਗਾ ਤਕਰੀਬਨ 45 ਮਿੰਟ ਦਾ ਸਮਾਂ ਲੱਗਾ ਜੀ ਇੱਥੇ ਆਉਣ ਦਾ। ਹੁਣ ਤੁਹਾਨੂੰ ਕਰਵਾਉਂਦੇ ਆ ਦਰਸ਼ਨ ਤੇ ਨਾਲੇ ਜਾਣਦੇ ਇੱਥੋਂ ਦਾ ਇਤਿਹਾਸ ਕੀ।
ਵਾਹਿਗੁਰੂ, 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 ਵਾਹਿਗੁਰੂ।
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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਗੱਜ।
ਕੇ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇਤਿਹਾਸਿਕ ਗੁਰਦੁਆਰਾ ਦਮਦਮਾ ਸਾਹਿਬ ਬਸਮਤ ਨਗਰ ਹੈ ਜੀ। ਨੀਲੇ ਘੋੜੇ ਤੇ ਸਵਾਰ ਫੌਜਾਂ ਤੇ ਬਾਜਾਂ ਵਾਲਿਆਂ ਦੀ ਸੱਚੀ ਸਰਕਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਜਾਬ ਦੇ ਧਰਤੀ ਤੇ ਜੰਗਾਂ ਯੁੱਧਾਂ ਤੋਂ ਬਾਅਦ ਜਦ ਦੱਖਣ ਵੱਲ ਆਏ, ਰਾਜਸਥਾਨ, ਬੁਰਹਾਨਪੁਰ ਹੁੰਦੇ ਹੋਏ ਸੰਨ 1707 ਈਸਵੀ ਸੰਨ ਨੂੰ ਇਸ ਅਸਥਾਨ ਤੇ ਪਹੁੰਚੇ। ਸਤਿਗੁਰੂ ਜੀ ਨੂੰ ਇਹ ਸਥਾਨ ਬੜਾ ਹੀ ਪਿਆਰਾ, ਰਮਣੀਕ ਲੱਗਿਆ। ਇੱਕ ਪਾਸੇ ਸੋਹਣਾ ਤਲਾਬ, ਇੱਕ ਪਾਸੇ ਖੁੱਲ੍ਹੀ ਥਾਂ, ਫੁੱਲ ਬਾਗ ਬਗੀਚੇ ਵੇਖ ਕੇ ਸਤਿਗੁਰੂ ਜੀ ਨੇ ਇਸ ਸਥਾਨ ਤੇ ਫੌਜਾਂ ਸਮੇਤ 8 ਦਿਨ ਵਿਸ਼ਰਾਮ ਕੀਤਾ। ਇਸ ਤੋਂ ਬਾਅਦ ਸਤਿਗੁਰੂ ਜੀ ਅਨੇਕ ਕੌਤਕ ਕਰਦੇ ਹੋਏ ਨਾਂਦੇੜ ਪਹੁੰਚੇ, ਜਿੱਥੇ ਅੱਜ ਤਖਤ ਸੱਚਖੰਡ ਸ੍ਰੀ ਹਜੂਰ ਸ੍ਰੀ ਅਬਚਲ ਨਗਰ ਸਾਹਿਬ ਸੁਭਾਇਮਾਨ ਹਨ। ਤਖਤ ਸਾਹਿਬ ਜੀ ਦੀ ਨਿਤ ਮਰਿਆਦਾ ਅਨੁਸਾਰ ਗੁਰ ਪ੍ਰਤਾਪ ਸੂਰਜ ਗ੍ਰੰਥ ਦੀ ਲੜੀਵਾਰ ਕਥਾ ਹੁੰਦੀ ਹੈ। ਉਸ ਲੜੀਵਾਰ ਕਥਾ ਵਿੱਚੋਂ ਇਹ ਗੁਰਦੁਆਰਾ ਪ੍ਰਗਟ ਹੋਇਆ ਹੈ ਜੀ। ਗੁਰ ਪ੍ਰਤਾਪ ਸੂਰਜ ਗ੍ਰੰਥ ਵਿੱਚ ਸਫਾ ਨੰਬਰ 6231 ਤੇ ਇਹ ਪਵਿੱਤਰ ਬਾਣੀ ਸੁਭਾਇਮਾਨ ਹਨ। ਸੋ ਸਾਰੀਆਂ ਸੰਗਤਾਂ ਇਕਾਗਰਚਿਤ ਹੋ ਕੇ ਸਰਵਣ ਕਰੋ ਜੀ। ਵਾਹਿਗੁਰੂ ਜੀ। ਬਸਮਤ ਨਗਰ ਬਿਲੋਕ ਬਿਸਾਲਾ, ਤਿਸ ਕੇ ਨਿਕਟ ਸਿਵਰ ਕੋ ਘਾਲਾ। 8 ਦਿਵਸ ਤਹਿ ਕੋ ਮੁਕਾਮੂ, ਸੰਗਤ ਕੋ ਪੇਖਹੁ ਤਮਾਮੂ। ਅਨਿਕ ਅਕੋਰਨ ਕੋ ਅਰਪੰਤੇ, ਚਰਨ ਕਮਲ ਪਰ ਸ਼ੀਸ਼ ਧਰੰਤੇ। ਦੂਰ ਕੇ ਨੇਰ ਸੁਨਹੁ ਗੁਰ ਆਏ, ਸਿੱਖ ਜੋ ਹੁਤੇ ਆਨ ਦਰਸਾਏ। ਨਿਸ਼ਾਨੀ ਵਜੋਂ ਇਸ ਸਥਾਨ ਤੇ ਇਹ ਜੰਗੀ ਬਰਛਾ ਪ੍ਰਾਪਤ ਹੋਇਆ ਹੈ ਜੀ। ਬੋਲੇ ਸੋ ਨਿਹਾਲ। ਇਹ ਜੰਗੀ ਬਰਛੇ ਦੇ ਦਰਸ਼ਨ ਦੀਦਾਰੇ ਕਰਕੇ ਸੰਗਤਾਂ ਅਰਦਾਸਾਂ ਬੇਨਤੀਆਂ ਜੋਦੜੀਆਂ ਕਰਵਾ ਕੇ ਆਪਣਾ ਜੀਵਨ ਸਫਲਾ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਬੜੀ ਰਮਣੀਕ ਜਿਹੀ ਜਗ੍ਹਾ ਹੈ ਇਹ ਵਾਲੀ, ਬੜੀ ਸ਼ਾਂਤੀ ਇਸ ਜਗ੍ਹਾ ਦੇ ਵਿੱਚ। ਆਹ ਦੇਖੋ ਤੁਸੀਂ ਜਗ੍ਹਾ ਸਾਰੀ, ਪੂਰਾ ਐਨ ਆਨੰਦ ਬਣਿਆ ਹੋਇਆ, ਬੜੀ ਸ਼ਾਂਤੀ ਹੈ ਜੀ। ਬਹੁਤ ਹੀ ਸ਼ਾਨਦਾਰ ਗੁਰਦੁਆਰਾ ਸਾਹਿਬ ਬਣਿਆ ਹੋਇਆ। ਆਪ ਜੀ ਜਦੋਂ ਹਜ਼ੂਰ ਸਾਹਿਬ ਆਉਂਦੇ ਹੋ ਤੇ ਜਦੋਂ ਅਸੀਂ ਭਗਤ ਨਾਮਦੇਵ ਜੀ ਦੇ ਦਰਸ਼ਨ ਕਰਨ ਜਾਂਦੇ ਹਾਂ, ਰਸਤੇ ਦੇ ਵਿੱਚ ਇਹ ਗੁਰਦੁਆਰਾ ਸਾਹਿਬ, ਇਹ ਰਸਤੇ ਦੇ ਵਿੱਚ ਗੁਰਦੁਆਰਾ ਸਾਹਿਬ ਹੈ। ਤਕਰੀਬਨ ਸਾਨੂੰ 45 ਮਿੰਟ ਲੱਗੇ ਜੀ ਇਸ ਗੁਰਦੁਆਰਾ ਸਾਹਿਬ ਆਉਣ ਤੇ, ਲੰਗਰ ਸਾਹਿਬ ਤੋਂ। ਆਓ ਜੀ, ਹੁਣ ਅੱਗੇ ਚੱਲਦੇ ਹਾਂ। ਅਗਲੇ ਗੁਰਦੁਆਰਾ ਸਾਹਿਬ ਬਾਰੇ ਆਪਾਂ ਦਰਸ਼ਨ ਇਹ ਦਮਦਮਾ ਸਾਹਿਬ ਬਸਮਤ ਨਗਰ, ਇੱਥੇ ਛੋਲਿਆਂ ਦਾ ਪ੍ਰਸ਼ਾਦ ਮਿਲਦਾ ਜੀ, ਘੁੰਗਣੀਆਂ ਦਾ ਪ੍ਰਸ਼ਾਦ, ਨਾਲ ਚਾਹ, ਨਾਲ ਘੁੰਗਣੀਆਂ ਦਾ ਪ੍ਰਸ਼ਾਦ। ਛੋਲੇ ਤੇ ਨਾਲ ਪੂੜੀਆਂ। ਛੋਲੇ ਤੇ ਪੂੜੀਆਂ।